Indian TV News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian TV News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਪ੍ਰਾਈਵੇਟ ਪਰਚੀ ਹੈ ਜੀ ਇਹ।
ਕੀ ਮਸਲਾ ਕੀ ਹੋਇਆ ਜੀ ਹੁਣ?
ਇਹ ਜੀ ਆ ਕੋਈ ਬੰਦਾ ਹੈ ਰਜੇਸ਼ ਕੇਹਰ, ਜਿਹਨੂੰ ਕਿ ਨਿਸ਼ਕਾਸਿਤ ਕੀਤਾ ਹੋਇਆ ਹੈ ਪਿਛਲੇ 3-4 ਮਹੀਨੇ ਤੋਂ। ਇਸ ਨੂੰ ਕਾਲੀ ਮਾਤਾ ਮੰਦਿਰ ਜਿਹੜਾ ਨੀਚੇ ਲੰਗਰ ਭਵਨ ਦੇ ਕੋਲੇ ਦਾ ਦਫ਼ਤਰ ਸੀ, ਉੱਥੋਂ ਵੀ ਇਹਨੂੰ ਕੱਢਤਾ। ਇਹ ਬੰਦਾ ਅੱਜ ਉਰੇ ਆ ਕੇ ਬਾਜ਼ਾਰ ਦੇ ਵਿੱਚ ਨਕਲੀ ਸ਼ੋਭਾ ਯਾਤਰਾ ਦੀ ਪਰਚੀਆਂ ਕੱਟ ਕੇ ਪੈਸੇ ਇਕੱਠੇ ਕਰ ਰਿਹਾ ਸਵਰਨ ਪਾਲਕੀ ਦੇ ਨਾਮ ਤੇ। ਚੋਰ ਪਾਰਟੀ ਹੈ ਜੀ ਇਹ।
ਪ੍ਰਧਾਨ ਜੀ, ਅੱਜ ਜਿਹੜਾ ਤੁਸੀਂ ਪਰਚੀਆਂ ਕੱਟ ਰਹੇ ਸੀ, ਉੱਥੇ ਕੁਝ ਜਿਹੜੀ ਦੂਜੀ ਧਿਰ ਦੇ ਬੰਦੇ ਆਏ, ਉਹਨਾਂ ਨੇ ਇਲਜ਼ਾਮ ਲਗਾਏ ਨੇ ਤੁਸੀਂ ਜਾਲੀ ਪਰਚੀਆਂ ਕੱਟ ਰਹੇ ਸੀ, ਕੀ ਕਹੋਗੇ ਤੁਸੀਂ?
ਦੇਖੋ, ਮੈਂ ਰਾਸ਼ਟਰੀ ਪ੍ਰਮੁੱਖ ਹਾਂ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਦਾ, ਇਲੈਕਟਿਡ ਪ੍ਰਧਾਨ। ਜਲੰਧਰ ਦੇ ਅੰਦਰ ਸਾਰੇ ਪਟਿਆਲੇ ਸ਼ਹਿਰ ਨੇ ਦੇਖਿਆ ਸੀ, ਚਾਂਦੀ ਦਾ ਮੁਕਟ ਪਾ ਕੇ ਮੈਨੂੰ ਜਿਹੜੀ ਹੈ ਜਗਤਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਤੋਂ ਬਾਅਦ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਦਾ ਪ੍ਰਧਾਨ ਬਣਾਇਆ ਗਿਆ ਸੀ। ਔਰ ਹਰ ਸਾਲ ਦੀ ਤਰ੍ਹਾਂ ਦੇਖੋ, 30 ਸਾਲ ਹੋ ਗਏ, ਪਿਛਲੇ ਤੋਂ 30 ਸਾਲ ਤੋਂ ਮੈਂ ਸ਼ੋਭਾ ਯਾਤਰਾ ਕਰਦਾ ਆ ਰਿਹਾ, ਇੱਕ ਸ਼ੋਭਾ ਯਾਤਰਾ ਦਾ ਵਿਵਸਥਾ ਕਰਦਾ ਆ ਰਿਹਾ। ਜਗਤਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਵੀ ਮੈਨੂੰ ਜਿਹੜੀ ਹੈ ਪੂਰੀ ਜ਼ਿੰਮੇਵਾਰੀ ਸੌਂਪਦੇ ਹੁੰਦੇ ਸੀ। ਉਹਨਾਂ ਦੇ ਜਾਣ ਤੋਂ ਬਾਅਦ 3 ਸਾਲ ਤੋਂ ਜਿਹੜਾ ਹੈ ਉਹ ਵੀ ਸੇਵਾ ਮੈਂ ਹੀ ਨਿਭਾਉਂਦਾ ਆਇਆ ਹੈਗਾ। ਅੱਜ ਜਿਹੜਾ ਹੈ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਜਿਹੜਾ ਹੈ ਲਾਹੌਰੀ ਗੇਟ ਤੋਂ ਅਸੀਂ ਸ਼ੁਰੂ ਕਰਦੇ ਹਾਂ, ਸ਼੍ਰੀ ਗਣੇਸ਼ ਕਰਦੇ ਹਾਂ ਕਲੈਕਸ਼ਨ ਕਰਨਾ, ਕਿਉਂਕਿ ਸਾਡੇ ਕੋਲ ਜਿਹੜਾ ਹੈ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਸ਼ੋਭਾ ਯਾਤਰਾ ਨਿਕਲਦੀ ਹੈ। ਸਹਿਯੋਗ ਲੈਂਦੇ ਹਾਂ ਹਰ ਸਾਲ ਅਸੀਂ। ਇਸ ਵਾਰ ਵੀ ਅਸੀਂ ਜਿਹੜਾ ਹੈ ਲੋਕਾਂ ਦਾ ਸਹਿਯੋਗ ਲੈਣ ਵਾਸਤੇ ਮਾਰਕੀਟ 'ਚ ਗਏ ਸੀ। ਉੱਥੇ ਜਿਹੜਾ ਦੂਜਾ ਧਿਰ ਹੈਗਾ, ਜਿਹੜੇ ਆਪਣੇ ਆਪ ਨੂੰ ਕਹਿੰਦੇ ਵੀ ਅਸੀਂ ਸ਼ੋਭਾ ਯਾਤਰਾ ਕੱਢਣੀ ਹੈ, ਉਹਨਾਂ ਦੇ ਬੰਦਿਆਂ ਨੇ ਆ ਕੇ ਰੌਲਾ ਰੱਪਾ ਪਾਇਆ, ਸਾਨੂੰ ਕਲੈਕਸ਼ਨ ਨਹੀਂ ਕਰਨ ਦਿੱਤੀ। ਪ੍ਰਸ਼ਾਸਨ ਪਹੁੰਚ ਗਿਆ, ਐਸਐਚਓ ਸਾਹਿਬ ਪਹੁੰਚ ਗਏ ਸੀ ਉੱਥੇ। ਉੱਥੇ ਉਹਨਾਂ ਦੋਨਾਂ ਧੜਿਆਂ ਨੂੰ ਸ਼ਾਂਤ ਕਰਾਇਆ ਔਰ ਡੀਐਸਪੀ ਸਾਹਿਬ ਦੇ ਬੈਠ ਕੇ ਫੈਸਲਾ ਹੋਇਆ ਕਿ 26 ਜਨਵਰੀ ਦਾ ਜਿਹੜਾ ਇੱਕ ਬਹੁਤ ਵੱਡਾ ਸਾਡਾ ਗਣਤੰਤਰ ਦਿਵਸ ਹੈ, ਇਹਦੇ ਮੱਦੇਨਜ਼ਰ ਸ਼ਾਂਤੀ ਬਣਾ ਕੇ ਰੱਖੀ ਜਾਵੇ। ਉਸ ਤੋਂ ਬਾਅਦ ਜਿਹੜਾ ਹੈ ਜੋ ਵੀ ਫੈਸਲਾ ਪ੍ਰਸ਼ਾਸਨ ਕੋਲ ਬੈਠ ਕੇ ਹੋਏਗਾ, ਉਹੀ ਕਰੇਗਾ।
ਤੁਸੀਂ ਸ਼ੋਭਾ ਯਾਤਰਾ ਕੱਢੋਗੇ ਵੈਸੇ ਪੂਰੀ, ਤੁਹਾਡੀ ਅਗਵਾਈ 'ਚ ਹੀ ਹੋਏਗੀ ਮਤਲਬ?
ਬਿਲਕੁਲ, ਸਾਡੀ ਪੂਰੀ ਤਿਆਰੀ ਹੈ। ਦੇਖੋ, ਕਾਰਡ ਛਪ ਚੁੱਕੇ ਆ, ਫਲੈਕਸਾਂ ਸ਼ਹਿਰ 'ਚ ਲੱਗ ਚੁੱਕੀਆਂ ਹੈਗੀਆਂ। ਇਹ ਦੇਖੋ, ਸਾਰੇ ਕਾਰਡ ਜਿਹੜੇ ਹੈ ਅੱਜ ਅਸੀਂ ਇਹਦਾ ਵਿਮੋਚਨ ਕਰਿਆ, ਫਲੈਕਸਾਂ ਦਾ ਜਿਹੜੀ ਹੈ ਉਹ ਵੀ ਜਾਰੀ ਕੀਤੀਆਂ ਹੈਗੀਆਂ।
ਜੀ।
ਸਾਡੀ ਪੂਰੀ ਤਿਆਰੀ ਹੈਗੀ, ਸ਼ੋਭਾ ਯਾਤਰਾ ਨਿਕਲੇਗੀ।
ਜੀ।
ਔਰ ਕੁਝ ਲੋਕ, ਮੈਂ ਕਹਿ ਦੇਣਾ ਚਾਹੁੰਦਾ ਸਾਰੇ ਸਨਾਤਨੀਆਂ ਨੂੰ ਕਿ ਪਟਿਆਲਾ ਨਿਵਾਸੀ ਤਾਂ ਸਮਝ ਹੀ ਰਹੇ ਹੈ ਕਿ ਇਹ ਕਿਆ ਕੁਝ ਹੋ ਰਿਹਾ ਪਟਿਆਲੇ ਦੇ ਅੰਦਰ, ਕਿਉਂਕਿ ਮਹਾ ਸ਼ਿਵਰਾਤਰੀ ਜਿਹੜਾ ਤਿਉਹਾਰ ਹੈਗਾ, ਇਹ ਪਟਿਆਲੇ ਦਾ ਨਹੀਂ, ਸਾਰੇ ਉੱਤਰ ਭਾਰਤ ਦਾ, ਪੂਰੇ ਹਿੰਦੁਸਤਾਨ ਦਾ ਮੰਨਿਆ ਹੋਇਆ ਜਿਹੜਾ ਹੈ ਇਹ ਤਿਉਹਾਰ ਮੰਨਿਆ ਜਾਂਦਾ ਹੈ। ਇਸ ਨੂੰ ਖਰਾਬ ਕਰਨ ਦੀ ਸਾਜ਼ਿਸ਼ਾਂ, ਮੈਂ ਪਿਛਲੇ ਦਿਨਾਂ ਇੱਕ ਕਮੈਂਟ ਫੇਸਬੁੱਕ ਤੇ ਵੀ ਪਾਇਆ ਸੀ, ਇਹਨੂੰ ਖਰਾਬ ਕਰਨ ਦੀ ਸਾਜ਼ਿਸ਼ਾਂ ਸ਼ੁਰੂ ਹੋ ਚੁੱਕੀਆਂ ਹੈ। ਪਟਿਆਲਾ ਨਿਵਾਸੀ ਸਨਾਤਨੀ ਸਮਝਣ ਕਿ ਐਡਾ ਬੜਾ ਤਿਉਹਾਰ ਸਾਡਾ ਜਿਹੜਾ ਹਿੰਦੂਆਂ ਦੀ ਇੱਕ ਮਹਾ ਸ਼ਕਤੀ ਸੀਗੀ, ਮਹਾ ਤਾਕਤ ਸੀਗੀ, ਤਾਂ ਹਿੰਦੂ ਸ਼ਕਤੀ ਦਾ ਪ੍ਰਦਰਸ਼ਨ ਹੁੰਦਾ ਸੀ, ਨੌਜਵਾਨ ਬੜੀ ਬੜੀ ਤਾਦਾਦ ਦੇ ਵਿੱਚ ਸ਼ੋਭਾ ਯਾਤਰਾ ਵਿੱਚ ਸ਼ਾਮਿਲ ਹੁੰਦੇ ਸੀ। ਉਸ ਨੂੰ ਖੰਡ ਖੰਡ ਕਰਨ ਲਈ ਇਹ ਸਾਜ਼ਿਸ਼ ਰਚੀ ਜਾ ਰਹੀ ਹੈ। ਸਨਾਤਨੀ ਸਮਝਣ, ਅਸਲੀ ਨਕਲੀ ਦੀ ਪਹਿਚਾਣ ਕਰਨ ਔਰ ਜਿਹੜੇ ਨਕਲੀ ਹੈ, ਜਿਹੜੇ ਸਨਾਤਨ ਸਮਾਜ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ, ਉਹਨਾਂ ਨੂੰ ਦੰਡ ਦੇਣ।
ਦੇਖੋ, ਕੋਈ ਵੀ ਛਪਾ ਸਕਦਾ ਕਾਰਡ, ਲੇਕਿਨ ਡਾਕੂਮੈਂਟਲੀ ਅਸੀਂ ਜਗਤ ਗੁਰੂ ਭੁਵਨੇਸ਼ਵਰੀ ਆਨੰਦਗਿਰੀ ਨੂੰ ਪਿਛਲੇ ਦਿਨਾਂ ਅਸੀਂ ਬਹਾਦਰਗੜ੍ਹ ਦੇ ਅੰਦਰ ਬਦਰੀਨਾਥ ਮੰਦਿਰ ਦੇ ਅੰਦਰ ਇੱਕ ਬਹੁਤ ਵੱਡਾ ਇਜਲਾਸ ਹੋਇਆ ਸੀ। ਪਟਿਆਲਾ ਦੇ ਸਾਰੇ ਹਿੰਦੂ ਸੰਗਠਨ ਤਕਰੀਬਨ ਇਕੱਠੇ ਹੋਏ ਸੀ, ਅਖਾੜੇ ਵੀ ਉੱਥੇ ਇਕੱਠੇ ਹੋਏ ਸੀ। ਉੱਥੇ ਇੱਕ ਮਤਾ ਪਾ ਕੇ ਜਗਤ ਗੁਰੂ ਭੁਵਨੇਸ਼ਵਰੀ ਆਨੰਦਗਿਰੀ ਨੂੰ ਹਿੰਦੂ ਸੁਰੱਖਿਆ ਸਮਿਤੀ ਚੋਂ ਔਰ ਹਿੰਦੂ ਤਖਤ ਚੋਂ ਨਿਸ਼ਕਾਸਿਤ ਕੀਤਾ ਗਿਆ ਸੀ, ਕਿਉਂਕਿ ਇਹਨਾਂ ਨੇ ਆਪਣੇ ਆਪ ਨੂੰ ਮੈਂਟਲੀ ਤੌਰ ਤੇ ਅਪਸੈਟ ਬਤਾਇਆ ਸੀ। ਮੈਂਟਲੀ ਤੌਰ ਤੇ ਅਪਸੈਟ ਸਾਡਾ ਨੇਤਾ ਕੋਈ ਵੀ ਪ੍ਰਧਾਨਗੀ ਨਹੀਂ ਕਰ ਸਕਦਾ, ਉਹ ਕਿਸੇ ਦਾ ਵੀ ਕੋਈ ਨੁਕਸਾਨ ਕਰ ਸਕਦਾ ਹੈ। ਇਸ ਕਰਕੇ ਅਸੀਂ ਸ਼ਿਵ ਸ਼ਕਤੀ ਸੇਵਾ ਦਲ ਲੰਗਰ ਚੈਰੀਟੇਬਲ ਟਰਸਟ ਦੇ ਚੇਅਰਮੈਨ ਪਾਸੀ ਸਾਹਿਬ ਨੇ ਜਿਹੜੇ, ਉਹਨਾਂ ਨੂੰ ਤੇ ਬਾਕੀ ਹੋਰ ਸਾਰੇ ਟਰਸਟੀਆਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਤਰ੍ਹਾਂ ਦੀ ਜਿਹੜੀ ਮਾਨਸਿਕ ਪਰੇਸ਼ਾਨ ਬੰਦੇ ਹੈਗੇ, ਉਹ ਹਿੰਦੂਆਂ ਨੂੰ ਆਪਸ ਦੇ ਵਿੱਚ ਲੜਾ ਰਹੇ ਨੇ। ਅੱਜ ਅਸੀਂ ਅਗਰ ਸੰਯਮ ਨਾ ਵਰਤਦੇ ਤਾਂ ਇਹ ਲੜਾਈ ਜਿਹੜੀ ਹੈਗੀ ਹੈ ਖੂਨ ਖਰਾਬੇ ਦੇ ਵਿੱਚ ਬਦਲ ਸਕਦੀ ਹੈ। ਲੇਕਿਨ ਅਸੀਂ ਪਵਨ ਕੁਮਾਰ ਸ਼ਰਮਾ ਜੀ ਦੇ ਸੰਸਕਾਰਾਂ 'ਤੇ ਚੱਲ ਰਹੇ। ਅਸੀਂ ਹਿੰਦੂਆਂ ਸੁਰੱਖਿਆ ਸਮਿਤੀ ਬਣਾ ਕੇ ਹਿੰਦੂਆਂ ਨਾਲ ਨਹੀਂ ਲੜਨਾ। ਅਸੀਂ ਲੜਨਾ ਹੈ ਦੇਸ਼ ਵਿਰੋਧੀਆਂ ਨਾਲ, ਅਸੀਂ ਲੜਨਾ ਹੈ ਸਮਾਜ ਵਿਰੋਧੀਆਂ ਨਾਲ, ਅਸੀਂ ਲੜਨਾ ਹੈ ਸਨਾਤਨ ਵਿਰੋਧੀਆਂ ਨਾਲ, ਅਸੀਂ ਹਿੰਦੂਆਂ ਨਾਲ ਨਹੀਂ ਲੜਨਾ। ਅੱਜ ਅਗਰ ਸਾਡੇ ਮੁੰਡੇ ਸੰਯਮ ਨਾ ਵਰਤਦੇ ਤਾਂ ਲਾਹੌਰੀ ਗੇਟ ਦੇ ਅੰਦਰ ਬਹੁਤ ਵੱਡਾ ਇੱਕ ਖੂਨੀ ਝੜਪ ਹੋ ਜਾਣੀ ਸੀ।
ਆਈ ਗਏ ਨੇ ਹੁਣ।
ਤੁਸੀਂ ਲੈ ਲੈ ਕੇ ਸ਼ੌਕ ਲਿਆ ਬਈ ਹਿਮਾਲਿਆ।
ਅੰਦਰ ਦਫ਼ਤਰ ਦੇ ਅੰਦਰ ਕਰਦੇ ਪ੍ਰਧਾਨ ਜੀ, ਫੜ ਕੇ ਸਾਰੇ। ਉਹ ਅੰਦਰ ਨੇ ਬਾਹਰ। ਉਰੇ ਖੜ ਜਾਓ ਬਸ, ਉਰੇ। ਬਾਬਾ ਜੀ ਦਾ ਅੰਦਰ ਕਿੱਥੇ
ਖੜੀ ਜਾਂਦੇ ਆ, ਖੜੀ ਜਾਂਦੇ।
ਖੜ ਜਾਓ ਯਾਰ।
ਕੀ ਕਰੀਏ?
ਆਓ ਇਧਰ ਉਹ ਨਹੀਂ,
ਉਹ ਕੋਈ ਨਾ, ਲੋਕ ਆਗੇ।
ਪਿੱਛੇ ਰੱਖੋ, ਪਿੱਛੇ ਰੱਖੋ।
ਸਹੀ ਆ।
ਉਹ ਰੋਪੀ ਕਾਰਡ ਦੇ, ਰੋਪੀ ਨੀਚੇ ਗੋਬਿੰਦ ਕਾਰਡ ਫੜਾ।
ਉਹ ਬੇਨ ਨੂੰ ਕਾਰਡ ਫੜਾ ਦੇ ਸਾਰੇ।
ਆ ਜਾਓ ਯਾਰ, ਬਸ
ਆ ਆਓ ਯਾਰ, ਅੱਗੇ ਆ।
ਆ ਵੀ ਖੜਾ ਹੋ। ਪੁੱਠਾ ਬੜਾ ਪੁੱਠਾ ਹੈ ਕਾਰਡ।
ਨੀਚੇ ਕਰ ਲਓ ਨਾ, ਨੀਚੇ ਫੜਾ।
ਆ ਜਾ ਤੂੰ ਵੀ ਆ ਜਾ, ਆ ਜਾ ਯਾਰ।
ਵੀਰੂ, ਥੋੜਾ ਪਿੱਛੇ ਨੂੰ ਹੋਵੋ।
ਪਿੱਛੇ ਆ ਜਾ, ਪਿੱਛੇ ਆ ਜਾ। ਆ ਜਾ, ਵਿੱਚ ਖੜ ਜਾਓ ਨਾਲ।
ਜੈ ਕਰੇ ਵੀਰ ਬਜਰੰਗੇ, ਜੈ ਕਰੇ ਵੀਰ ਬਜਰੰਗੇ,
ਹਰ ਹਰ ਮਹਾਦੇਵ।
ਸ਼ੰਕਰ ਭਗਵਾਨ ਕੀ ਭਗਵਾਨ ਕੀ
ਜੈ ਹੋ। ਜੈ ਹੋ।
ਫੋਟੋ ਕਰਾ ਲਓ ਇੱਕ ਵਾਰ, ਫੋਟੋ ਲੈ ਲਓ।
ਤੂੰ ਵੀ ਆ ਜਾ ਨਾਲ ਯਾਰ, ਤੈਨੂੰ ਕੀ ਦਿੱਕਤ ਆ? ਅਰੇ ਤੂੰ ਵੀ ਆ ਦੋਸਤ, ਕਾਰਡ ਪੜ ਕੇ ਖੜਾ ਆ ਜਾ, ਸ਼ਿਵਰਾਤਰੀ ਹੈ। ਲੈ ਲੈ ਜੀ, ਲੈ ਲੈ ਸਭ ਲੈ ਐਨ ਪੂਰੀ ਪੂਰੀ ਆਵੇ ਬਸ ਜ਼ਿਆਦਾ।
ਪਰਚੀ ਦਿਖਾਓ। ਚਲੋ ਬਾਬਾ ਜੀ, ਚਲੋ ਚਲੋ।
ਪੈਸੇ ਵਾਪਸ ਕਰਾਓ, ਪੈਸੇ ਵਾਪਸ ਕਰੋ ਸਾਰੇ। ਮੈਨੂੰ ਲੈ ਕੇ ਅੰਦਰ ਜਿਹੜੇ ਲੈ ਕੇ ਕਰੋ ਪੈਸੇ ਵਾਪਸ। ਕੋਈ ਨਹੀਂ, ਕੋਈ ਨਹੀਂ, ਸਭ ਉਹ ਮੈਂ ਕਹਿੰਦਾ ਮੇਰਾ, ਮੈਂ ਕਿਹਾ ਪੈਸੇ ਵਾਪਸ ਕਰੋ, ਕਰੋ ਵਾਪਸ ਪੈਸੇ। ਇੱਧਰ ਆ, ਇੱਧਰ ਆ, ਕੋਈ ਪੈਸੇ ਨਹੀਂ। ਓ ਯਾਰ, ਸ਼ੀਸ਼ੇ ਹੈ ਨਹੀਂ।
ਦੇਖ ਨਹੀਂ ਰਿਹਾ ਮੈਂ ਕਾਪੀ ਮੈਂ ਤੈਨੂੰ ਕਿਹਾ ਸੰਭਾਲ ਲਾ ਕਾਪੀ। ਮੈਂ ਗੱਲ ਕਰੋ, ਮੈਂ ਸੰਭਾਲ ਲਾ।